ਚਲੋ ਲਾ ਭਾਈ,
ਬੋਲੋ ਭਾਜੀ, ਆਗੇ ਜੇ।
ਸ਼ੈਰੀ ਕਲਸੀ, ਸ਼ੈਰੀ ਕਲਸੀ, ਇਨਕਲਾਬ ਜਿੰਦਾਬਾਦ, ਇਨਕਲਾਬ।
ਅੰਮ੍ਰਿਤਸਰ ਗੋਲਡਨ ਗੇਟ ਤੇ Aam Aadmi ਪਾਰਟੀ ਦੇ ਜਿਮਨੀ ਚੋਣਾਂ ਦੀ ਜਿੱਤ ਅਤੇ Aman Arora ਜੀ ਨੂੰ ਪੰਜਾਬ ਪ੍ਰਧਾਨ ਅਤੇ ਸ਼ਹਿਰੀ ਕਲਸੀ ਪ੍ਰਧਾਨ ਲੱਗਣ ਤੇ ਉਹਨਾਂ ਦੀ ਸ਼ੁਕਰਾਨਾ ਯਾਤਰਾ ਦਾ ਸਾਰੇ Aam Aadmi ਪਾਰਟੀ ਦੇ ਵਰਕਰ, ਵਲੰਟੀਅਰ ਅਤੇ ਅਹੁਦੇਦਾਰਾਂ ਨੇ ਬਹੁਤ ਹੀ ਤਹਿ ਦਿਲੋਂ ਸਵਾਗਤ ਕੀਤਾ। ਅੰਮ੍ਰਿਤਸਰ ਤੋਂ ਖੁਸ਼ਬੂ ਸ਼ਰਮਾ ਦੀ ਰਿਪੋਰਟ।
Aam Aadmi party ਜਿੰਦਾਬਾਦ, Aam Aadmi party ਜਿੰਦਾਬਾਦ, Aam Aadmi ਪਾਰਟੀ ਜਿੰਦਾਬਾਦ। ਸ਼੍ਰੀ Aman Arora ਜੀ, ਸ਼੍ਰੀ Aman Arora ਜੀ, ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, Aam Aadmi ਪਾਰਟੀ ਜਿੰਦਾਬਾਦ, ਡਾਕਟਰ ਇੰਦਰਬੀਰ ਸਿੰਘ ਨਿੱਝਰ ਜਿੰਦਾਬਾਦ, ਡਾਕਟਰ ਇੰਦਰਬੀਰ ਸਿੰਘ ਨਿੱਝਰ ਜਿੰਦਾਬਾਦ।
ਸਿੰਘ ਮਾਨ ਜੀ, ਭਗਵੰਤ ਮਾਨ ਜੀ, Aam Aadmi ਪਾਰਟੀ।
ਜਿਮਨੀ ਚੋਣਾਂ 'ਚ ਆਪ ਪਾਰਟੀ ਵੱਲੋਂ ਜਿੱਤ ਕੀਤੀ ਗਈ ਆ ਤੇ ਅੱਜ ਅੰਮ੍ਰਿਤਸਰ ਪਹੁੰਚ ਰਹੇ, ਕਿੱਦਾਂ ਦਾ ਉਤਸ਼ਾਹ?
ਵੇਖੋ ਜੀ, ਜਿਹੜੇ ਤੇ ਆ ਜਿਹੜੀ ਜਿਮਨੀਆਂ ਚੋਣਾਂ ਦੇ ਵਿੱਚ ਤੇ ਕਿਲੇ ਢਏ ਜੇ ਸਭ ਤੋਂ ਪਹਿਲੇ ਇਹਨਾਂ ਦੇ ਜਿਹੜੇ ਧੁੰਦ ਦੇ ਵਿੱਚ ਕਿੱਲੇ ਤੁਰੇ ਫਿਰਦੇ ਸੀ, ਸਭ ਤੋਂ ਵਧੀਆ ਇਹ ਟੁੱਟੇ ਆ ਸਾਰੇ। ਜਿੱਤ ਹੋਈ, ਜਿੱਤ ਇਸ ਕਰਕੇ ਹੋਈ ਕਿ ਪਾਰਟੀ ਸਰਕਾਰ ਸਾਡੀ ਭਗਵੰਤ ਮਾਨ ਦੀ ਕੰਮ ਬਹੁਤ ਵਧੀਆ ਕੀਤੀ, ਇਸ ਕਰਕੇ ਕਰਦੀ ਆ ਰਹੀ ਹੈ। ਕੋਈ ਵੀ ਆਮ ਬੰਦਾ ਤਹਿਸੀਲੇ ਚੱਲ ਜੇ, ਕਿਤੇ ਕਾਰਪੋਰੇਸ਼ਨ 'ਚ ਚੱਲ ਜੇ, ਸਾਰੇ ਕੰਮ ਆਮ ਵਾਂਗੂ ਹੁੰਦੇ ਪਏ ਆ। ਕੋਈ ਉੱਥੇ ਇਹ ਨਹੀਂ ਸਿਫਾਰਸ਼ ਨਹੀਂ ਹੈ ਕਿ ਐਮਐਲਏ ਦਾ ਫੋਨ ਕਰਾ ਦਿਓ ਜੀ, ਫੇਰ ਕਰਾ ਦਿੰਦੇ ਕੰਮ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਗੀ। ਬਾਕੀ ਇਹ ਆ ਹੁਣ ਜਿਹੜਾ ਆਪਣੇ ਸ਼ੈਰੀ ਕਲਸੀ ਜੀ, Aman Arora ਜੀ ਨੂੰ ਪ੍ਰਧਾਨ ਲਾਇਆ ਗਿਆ ਤੇ ਸ਼ੈਰੀ ਕਲਸੀ ਜੀ ਉਪ ਪ੍ਰਧਾਨ ਹੈ ਕਾਰਜਕਾਰੀ। ਇਹ ਇਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ। ਇਹ ਆਪਣਾ ਯੂਥ ਨੂੰ ਵੀ ਸ਼ੈਰੀ ਕਲਸੀ ਜੀ ਨੇ ਪਹਿਲੇ ਸਭ ਤੋਂ ਵਧੀਆ ਸਾਂਭਿਆ ਸੀ ਬਟਾਲੇ ਵਿੱਚ, ਬਾਅਦ ਚੋਂ ਅੰਮ੍ਰਿਤਸਰ ਦੇ ਵਿੱਚ ਵੀ ਆਏ ਨੇ, ਮੀਟਿੰਗ ਕਰਕੇ ਗਏ ਆ। ਬਹੁਤ ਵਧੀਆ ਇਨਸਾਨ ਹੈਗੇ ਆ, ਇਹੋ ਜਿਹੀ ਕੋਈ ਗੱਲ ਨਹੀਂ ਆ। ਬਾਕੀ ਹੁਣ ਆਣਗੇ, ਆਪਾਂ ਇਹਨਾਂ ਦਾ ਭਰਵਾਂ ਸਵਾਗਤ ਕਰਾਂਗੇ, ਕੋਈ ਇਹੋ ਜਿਹੀ ਗੱਲ।
ਕਾਰਪੋਰੇਸ਼ਨ ਇਲੈਕਸ਼ਨਾਂ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਦੇ ਵਿੱਚ ਵੀ ਸਭ ਤੋਂ ਵੱਡੀ ਜਿੱਤ ਹੋਣੀ ਜੀ। ਇਹ ਬਾਕੀ ਇੱਕ ਦੋ ਸੀਟਾਂ ਹੀ ਆ ਜਿਹੜੀ ਬੀਜੇਪੀ ਜਾਂ ਹੋਰ ਕੋਈ ਲੈ ਜੇ, ਬਾਕੀ Aam ਆਦਮੀ ਪਾਰਟੀ ਦੀਆਂ ਸਾਰੇ ਸੀਟਾਂ ਹੈ ਜੀ।
ਗੋਲਡਨ ਗੇਟ ਤੇ ਪਹੁੰਚੇ ਹੋ।
ਸਭ ਤੋਂ ਪਹਿਲਾਂ ਤੇ ਅੱਜ ਸਾਰੇ ਮੀਡੀਆ ਦਾ ਇੱਥੇ ਪਹੁੰਚਣ ਤੇ ਤੁਹਾਡਾ ਬਹੁਤ-ਬਹੁਤ ਧੰਨਵਾਦ।
ਆਈਡੀਆ ਥੱਲੇ ਕਰਿਓ।
ਦੂਜਾ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਜਰ, ਉਹਨਾਂ ਦੀ ਟੀਮ ਪੂਰੇ ਹਲਕੇ ਤੋਂ ਇੱਥੇ ਪਹੁੰਚੀ ਆ। ਦਾਸ ਸ਼ੇਰੇ ਪੰਜਾਬ ਸਿੰਘ ਵਾਰਡ ਨੰਬਰ 41 ਤੋਂ, ਸਾਡੇ ਨਾਲ ਸਾਡੇ ਬਹੁਤ ਹੀ ਸੀਨੀਅਰ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਜੀ, 36 ਨੰਬਰ ਵਾਰਡ ਤੋਂ ਸਰਦਾਰ ਗੁਰਵਿੰਦਰ ਸਿੰਘ ਜੀ, ਸਾਡੇ ਬਾਕੀ ਵੀਰ, ਸਾਰੀ ਟੀਮ ਪਹੁੰਚੀ ਆ। ਦੂਜਾ, ਜੇ ਤੁਸੀਂ ਗੱਲ ਕੀਤੀ ਜਿਮਨੀ ਚੋਣ ਇਲੈਕਸ਼ਨ ਦੀ, ਜਿਮਨੀ ਚੋਣ ਜਿਹੜੀ ਇਲੈਕਸ਼ਨ ਪਹਿਲਾਂ ਜਿਸ ਤਰ੍ਹਾਂ ਤੁਸੀਂ ਜਾਣਦੇ ਜੇ 2022 ਚ ਜਿਹੜਾ ਲੋਕਾਂ ਨੇ ਇੱਕ ਰਿਕਾਰਡ ਤੋੜ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਣਵਾਈ ਸੀ, ਉਹਦੇ ਵਿੱਚ ਮੈਂ ਕਹਿੰਦਾ ਕਿ ਇੱਕ ਦੋ ਗਲਤੀਆਂ ਕੁਛ ਰਹਿ ਗਈਆਂ ਹੋਣਗੀਆਂ, ਉਹ ਵੀ ਬਹੁਤ ਵੱਡੇ ਥੰਮ ਸੀ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਤੇ ਆਪਣੇ ਵੜਿੰਗ ਜੀ, ਉਹਨਾਂ ਨੇ ਵੀ ਆਹ ਜਿਹੜਾ ਹਾਰ ਦਾ ਸਾਹਮਣਾ ਕਰਨਾ ਪਿਆ ਵਾ।
ਥੋੜੇ ਮਾਈਕ ਉੱਪਰ ਕਰੋ ਸਿਮਰਨ।
ਅਸੀਂ ਉੱਥੋਂ ਦੇ ਡੇਰਾ ਬਾਬਾ ਨਾਨਕ ਦੇ ਲੋਕੀ ਤੇ ਗਿੱਦੜਬਾਹਾ ਦੇ ਲੋਕ ਤੇ ਚੱਬੇਵਾਲ ਦੇ, ਉਹਨਾਂ ਦੇ ਵੀ ਅਸੀਂ ਇਲਾਕੇ ਨੂੰ ਬਹੁਤ ਬਹੁਤ ਅਸੀਂ ਵਧਾਈਆਂ ਦਿੰਦੇ ਹਾਂ ਕਿ ਉਹਨਾਂ ਨੇ ਬਹੁਤ ਸਮਝ ਕੇ, ਸੋਚ ਸਮਝ ਕੇ ਇਹ ਵੋਟਾਂ ਪਾਈਆਂ ਵਾ ਤੇ ਇਹ ਵਾਕਈ ਇਹ ਸੈਮੀ ਫਾਈਨਲ ਸੀ ਇਹ।
ਆਈਡੀਆ ਉੱਪਰ ਕਰਿਓ।
ਜਿੱਤ ਨੂੰ ਲੈ ਕੇ ਕਿੰਨੀ ਕੁ ਖੁਸ਼ੀ ਹੈਗੀ ਆ?
ਸੋਮਿਆ ਮੈਡਮ, ਮਾਈਕ ਔਨ ਕਰੋ, ਮਾਈਕ ਔਨ ਕਰੋ।
ਜਿਹੜੇ ਕੰਮ ਰੁਕੇ ਵੀ ਆ, ਕੀ ਉਹਨਾਂ ਇਹ ਚੋਣਾਂ ਜਿੱਤਣ ਨਾਲ ਉਹਨਾਂ ਤੇ ਵੀ ਫਰਕ ਪਏਗਾ ਕਿ ਜਿਹੜੇ ਕੰਮ ਰੁਕੇ ਨੇ ਉਹ ਵੀ ਹੋਣਗੇ?
ਹਾਂਜੀ ਜੀ, ਖੁਸ਼ੀ ਬਹੁਤ ਜ਼ਿਆਦੀ ਆ। ਜਿਹੜੇ ਕੰਮ ਉਹਨਾਂ ਨੇ ਲੋਕਾਂ ਨੇ ਵੀ ਦੇਖ ਲਏ ਕਿ ਜਿਹੜੇ ਪੰਜਾਬ 'ਚ ਵੱਖ-ਵੱਖ ਸ਼ਹਿਰਾਂ 'ਚ ਜਿਹੜੇ ਕੰਮ ਹੋ ਰਹੇ ਸੀ, ਉਹ ਕੰਮ ਦੀ ਮੈਂ ਕਹਾਂਗਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਤੇ ਗਿੱਦੜਬਾਹਾ ਚੱਬੇਵਾਲ ਦੇ ਵਿੱਚ ਸ਼ਾਇਦ ਬ੍ਰੇਕ ਲੱਗ ਗਈ ਸੀ। ਹੁਣ ਉਹ ਜਿਹੜੇ ਕੰਮ ਨਹੀਂ ਵੀ ਹੋਵੇ, ਉਹ ਵੀ ਬਹੁਤ ਜ਼ਿਆਦਾ ਪਹਿਲ ਦੇ ਆਧਾਰ ਤੇ ਕਰਾਉਣਗੇ। ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਇਹ ਸਾਰੇ ਕਾਰਜ ਕਰਵਾ ਰਹੇ ਨੇ ਤੇ ਕੰਮ ਸਾਰੇ ਇਸੇ ਤਰ੍ਹਾਂ ਹੁੰਦੇ ਰਹਿਣਗੇ।
ਕਾਰਪੋਰੇਸ਼ਨ ਦੀ ਇਲੈਕਸ਼ਨਾਂ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਕਾਰਪੋਰੇਸ਼ਨ ਇਲੈਕਸ਼ਨ ਦੇ ਵੇਖੋ ਜੀ, ਸਾਡੇ ਵੱਲੋਂ ਤੇ ਪੂਰੀ ਤਿਆਰੀ ਆ। ਸਰਕਾਰ ਜਦੋਂ ਚਾਹੇਗੀ, ਡਾਕਟਰ ਸਾਹਿਬ ਜਿਹਨੂੰ ਜਿਹਨੂੰ ਚਾਹਣਗੇ ਉਸੇ ਤਰ੍ਹਾਂ ਟਿਕਟਾਂ ਤੇ ਉਹ ਦੇਣਗੇ, ਸਰਕਾਰ ਦੇਊਗੀ ਤੇ ਸਾਡੀਆਂ ਵੱਲੋਂ ਪੂਰੀਆਂ ਤਿਆਰੀਆਂ ਨੇ। ਇਹ ਜਿੱਤ ਕੇ ਅਸੀਂ ਤੇ ਉਹ ਕਵਾਂਗੇ ਕਿ ਅਸੀਂ ਸਾਡੇ ਆਪਣੇ ਹਲਕੇ ਦੀਆਂ 16 ਦੀਆਂ 16 ਸੀਟਾਂ ਜਿਤਵਾ ਕੇ ਡਾਕਟਰ ਸਾਹਿਬ ਦੀ ਝੋਲੀ ਵਿੱਚ ਪਾਵਾਂਗੇ।
ਪਬਲਿਕ ਨੂੰ ਇਸ ਮੌਕੇ ਕੀ ਕਹਿਣਾ ਚਾਹੁੰਦੇ ਹੋ?
ਮੈਸੇਜ ਇਹੋ ਕਹਿਣਾ ਚਾਹੁੰਦੇ ਕਿ ਜਿਸ ਤਰ੍ਹਾਂ ਸਾਰੇ ਵੀਰ ਤੁਸੀਂ ਦੇਖਦੇ ਪਏ ਜੇ ਕਿ ਬਹੁਤ ਬਹੁਤ ਦੂਰਾਂ ਤੋਂ ਪੂਰਾ ਹਲਕਾ ਇਕੱਠਾ ਹੋਇਆ ਵਾ। ਸਾਡੇ ਪੰਜਾਬ ਦੇ ਨਵੇਂ ਪ੍ਰਧਾਨ ਅਮਨ ਜੀ, ਮੀਤ ਪ੍ਰਧਾਨ ਸ਼ੈਰੀ ਕਲਸੀ ਜੀ, ਅੱਜ ਉਹ ਉਹਨਾਂ ਦਾ ਬਹੁਤ ਵੱਡਾ ਕਾਫਲਾ ਚੱਲਿਆ ਹੋਇਆ ਸਵੇਰ ਦਾ ਪਟਿਆਲੇ ਤੋਂ, ਅੱਜ ਇੱਥੇ ਅੰਮ੍ਰਿਤਸਰ ਪਹੁੰਚਣਗੇ ਗੋਲਡਨ ਗੇਟ ਤੇ, ਫਿਰ ਦਰਬਾਰ ਸਾਹਿਬ, ਹਰਿਮੰਦਰ ਸਾਹਿਬ, ਦੁਰਗਿਆਣਾ ਮੰਦਿਰ ਜਾਣਾ ਉਹਨਾਂ ਨੇ ਤੇ ਉੱਥੇ ਜਾ ਕੇ ਮਹਾਰਾਜ ਦੇ ਅਗਾੜੀ ਅਰਦਾਸ ਬੇਨਤੀ ਕਰਨੀ ਆ, ਪਾਰਟੀ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਆ।
ਵੱਲੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਕਨਵੀਨਰ Aam Aadmi ਪਾਰਟੀ ਅਤੇ ਸ਼੍ਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਇਹ ਬਹੁਤ ਵੱਡਾ ਸ਼ਲਾਘਾਯੋਗ ਕਦਮ ਚੁੱਕਿਆ ਗਿਆ ਹੈ, Aman Arora ਜੀ ਨੂੰ ਪੰਜਾਬ ਦੀ ਸੇਵਾ ਸੌਂਪੀ ਗਈ ਹੈ ਔਰ ਅਸੀਂ ਬੜੀ ਆਸ ਕਰਦੇ ਹਾਂ ਕਿ ਜਿਸ ਢੰਗ ਨਾਲ Aam Aadmi ਪਾਰਟੀ ਨੇ Aman Arora ਜੀ ਨੂੰ Aam Aadmi ਪਾਰਟੀ ਪੰਜਾਬ ਦਾ ਪ੍ਰਧਾਨ ਬਣਾਇਆ, ਜਿਹਦੇ ਨਾਲ ਵਰਕਰਾਂ ਵਿੱਚ ਬਹੁਤ ਖੁਸ਼ੀ ਦੀ ਲਹਿਰ ਛਾ ਗਈ ਆ ਔਰ ਪੰਜਾਬ ਦਾ ਵਰਕਰ ਹੁਣ ਅੱਗੋਂ ਹੋਰ ਜ਼ਿਆਦਾ ਖੁਸ਼ ਹੋ ਗਿਆ ਕਿ ਮਾਨ ਸਾਹਿਬ ਨੇ ਇੱਕ ਅਲੱਗ ਢੰਗ ਦੇ ਨਾਲ ਜਿਹੜੀ ਸੇਵਾ Aman Arora ਜੀ ਨੂੰ ਸੌਂਪੀ ਆ ਔਰ ਅਸੀਂ ਆਸ ਕਰਦੇ ਹਾਂ ਕਿ ਜਿਸ ਢੰਗ ਨਾਲ ਉਹਨੂੰ ਸੇਵਾ ਮਿਲੀ ਹੈ, ਉਹ ਵੀ Aman Arora ਜੀ ਵੀ ਸੇਵਾ ਨੂੰ ਤਨ ਦੇ ਨਾਲ ਨਿਭਾਉਣਗੇ।
ਕਿੱਡੀ ਵੱਡੀ ਜਿੱਤ ਸਮਝਦੇ ਹੋ ਕਿ ਜਿਹੜੀ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ?
ਮੈਂ ਕਹਿੰਦਾ, ਮੈਂ ਅੱਗੇ ਤੁਹਾਨੂੰ ਗੱਲ ਕੀਤੀ ਹੈ ਕਿ ਵਰਕਰਾਂ ਵਿੱਚ ਖੁਸ਼ੀ ਦੀ ਬਹੁਤ ਲਹਿਰ ਹੈ ਔਰ ਹੁਣ ਪ੍ਰਧਾਨ ਸਾਡੇ ਕੋਲ ਇੱਕ ਸੀ, ਹੁਣ ਦੋ ਹੋ ਗਏ। ਪਹਿਲਾਂ ਸਾਡੇ ਪ੍ਰਧਾਨ ਭਗਵੰਤ ਸਿੰਘ ਮਾਨ ਸਨ ਤੇ ਹੁਣ ਸਾਨੂੰ Aman Arora ਜੀ ਵੀ ਨਾਲ ਮਿਲ ਗਏ ਸਾਨੂੰ।
ਸਰ, ਵੱਡੀ ਪੰਜਾਬ ਦੀ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਗਈ, ਲੱਗਦਾ ਨਿਭਾ ਪਾਉਣਗੇ?
ਬਹੁਤ ਚੰਗੇ ਢੰਗ ਨਾਲ ਨਿਭਾਉਣਗੇ। ਅਮਨ ਐਰੀ ਜੀ ਚੰਗੇ, ਸੱਚੇ ਸੁੱਚੇ, ਇਮਾਨਦਾਰ ਔਰ ਬਹੁਤ ਮਿਹਨਤੀ ਅਣਥੱਕ ਵਰਕਰ ਨੇ, ਪਾਰਟੀ ਦੇ ਬਹੁਤ ਵੱਡੇ ਵਰਕਰ ਨੇ।
ਇਲੈਕਸ਼ਨਾਂ ਦੇ ਵਿੱਚ ਕਿੱਦਾਂ ਸਮਝਦੇ ਹੋ ਕਿ ਨਤੀਜਾ ਜਿਹੜਾ ਲੋਕ ਆ ਹੱਕ 'ਚ ਭੁਗਤਣਗੇ ਪਾਰਟੀ ਦੇ?
ਔਰ ਮੈਂ ਸਮਝਦਾ ਇਹਨਾਂ ਦੇ ਆਉਣ ਨਾਲ ਵਰਕਰਾਂ 'ਚ ਬਹੁਤ ਉਤਸ਼ਾਹ। ਆਉਣ ਵਾਲੀ 2027 ਦੀਆਂ ਚੋਣਾਂ ਔਰ 100% ਅੱਗੇ 92 ਸੀਟਾਂ ਸੀ ਔਰ ਮੈਂ ਸਮਝਦਾ ਹੁਣ 100 ਦਾ ਛਿੱਕਾ ਪਾਰ ਹੋਏਗਾ।
ਸਰ, ਕਾਰਪੋਰੇਸ਼ਨ ਇਲੈਕਸ਼ਨ ਦੀ ਗੱਲ ਕਰੀਏ ਤਾਂ ਸਿਰ ਤੇ ਕਾਰਪੋਰੇਸ਼ਨ ਇਲੈਕਸ਼ਨ ਵੀ ਆ ਰਹੀ ਹੈ ਥੋੜ੍ਹੇ ਦਿਨਾਂ ਤੱਕ।
ਤੁਸੀਂ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਦਾ ਤੁਸੀਂ ਵੇਖ ਹੀ ਲਿਆ ਕਿ ਚਾਰ ਚਾਰ ਚੋਣਾਂ ਹੋਈਆਂ, ਚਾਰਾਂ ਵਿੱਚੋਂ ਚਾਰ ਦੀਆਂ ਚਾਰ ਜਿੱਤ ਲਈਆਂ। 2000 ਵੋਟ ਤੋਂ ਬਰਨਾਲੇ ਵਾਲੀ ਸੀਟ, ਉਹ ਵੀ ਸਾਡੇ ਇੱਕ ਪ੍ਰਧਾਨ ਸੀ ਸਾਡਾ Aam Aadmi ਪਾਰਟੀ ਦਾ, ਥੋੜਾ ਖਿੱਚੋਤਾਨੀ ਕਰਕੇ ਮੈਂ ਸਮਝਦਾ ਕਿ ਚਾਰੇ ਸੀਟਾਂ ਹੀ ਪਾਰਟੀ ਨੇ ਜਿੱਤ ਲਈਆਂ ਨੇ।
ਲੱਗਦਾ ਜੀ ਐਮਐਲਏ ਜਿੱਤੇ, ਚਾਰ ਸੀਟਾਂ ਜਿੱਤੀਆਂ ਤਾਂ ਕੌਂਸਲ ਦੀ ਵੀ ਇਲੈਕਸ਼ਨ ਜਿੱਤ ਪਾਉ?
ਤੁਸੀਂ ਦੇਖ ਹੀ ਲਿਆ, ਤੁਸੀਂ ਆਮ ਪਬਲਿਕ ਪੁੱਛ ਕੇ ਦੇਖ ਲਓ। ਔਰ ਅੱਜ ਪੰਜਾਬ ਦੀ ਜਨਤਾ ਵਿੱਚ ਬਹੁਤ ਉਤਸ਼ਾਹ ਹੈ। ਉਹ ਜਿਹੜੇ ਲੋਕ ਵਿਰੋਧੀ ਰੋਲਾ ਪਾਉਂਦੇ ਸੀ ਕਿ Aam Aadmi ਪਾਰਟੀ ਨੇ ਇੱਦਾਂ ਉੱਦਾਂ ਰੋਲਾ ਪਾਉਂਦੇ ਸੀ, ਅੱਜ ਉਹਨਾਂ ਦੇ ਮੂੰਹ ਤੇ ਚਪੇੜ ਵੱਜੀ ਆ, ਕਿਉਂਕਿ ਉਹਨਾਂ ਦਾ ਜਵਾਬ ਦਿੱਤਾ ਲੋਕਾਂ ਨੇ, ਜਨਤਾ ਨੇ ਜਵਾਬ ਦਿੱਤਾ ਔਰ ਵੋਟ ਜਨਤਾ ਨੇ ਪਾਈ ਆ।
ਅੰਮ੍ਰਿਤਸਰ ਵਾਸੀਆਂ ਨੂੰ ਕੀ ਮੈਸੇਜ ਕਰਨਾ ਚਾਹੁੰਦੇ ਹੋ?
ਅੰਮ੍ਰਿਤਸਰ ਵਾਸੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ, ਤਗੜੇ ਹੋ ਕੇ ਇਸੇ ਤਰ੍ਹਾਂ ਕਾਰਪੋਰੇਸ਼ਨ ਦੀਆਂ ਚੋਣਾਂ ਵਿੱਚ 85 ਦੇ 85 ਕੌਂਸਲਰ ਜਿਹੜੇ ਆ ਉਹ Aam Aadmi ਪਾਰਟੀ ਦੇ ਬਣਾਓ ਤਾਂ ਜੋ ਚੰਗੇ ਢੰਗ ਨਾਲ ਵਿਕਾਸ ਹੋ ਸਕੇ।
ਰਲਦੇ ਮਿਲਦੇ
ਨਵੇਂ ਪ੍ਰਧਾਨ ਬਣੇ ਪੰਜਾਬ ਦੇ, ਪੰਜਾਬ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਵੇਂ ਪ੍ਰਧਾਨ ਜੀ, ਅਸੀਂ ਕਹਿ ਰਹੇ ਨਵੇਂ ਪ੍ਰਧਾਨ ਜੀ ਆਏ ਨੇ, ਸਾਡੇ 'ਚ ਬਹੁਤ ਉਤਸ਼ਾਹ ਹੈ ਵਰਕਰਾਂ 'ਚ। ਤੁਸੀਂ ਦੇਖ ਲਓ ਹਰ ਜਗ੍ਹਾ 'ਤੇ ਥਾਂ ਥਾਂ ਤੇ ਵਰਕਰਾਂ ਦਾ ਉਤਸ਼ਾਹ ਹੈ ਕਿ ਸਾਨੂੰ ਇਹੀ ਹੁਣ ਉਮੀਦ ਹੈ ਕਿ ਪ੍ਰਧਾਨ ਜੀ ਪਾਰਟੀ 'ਚ ਹੋਰ ਤਾਕਤ।
ਉਹ ਕਦੋਂ ਤੋਂ ਇੰਤਜ਼ਾਰ ਕਰ ਰਹੇ ਹੋ ਤੇ ਕਿੰਨੀ ਦੇਰ ਨੂੰ ਉਹ ਪਹੁੰਚਣਗੇ ਇੱਥੇ ਤੁਹਾਡੇ 'ਚ?
ਦੇਖੋ, ਬਹੁਤ ਅਸੀਂ ਲੋਕ 5 ਵਜੇ ਦੇ ਖੜੇ ਆ ਔਰ ਕੋਈ ਥੱਕਿਆ ਨਹੀਂ, ਕੋਈ ਆਪਣੇ ਘਰ ਨਹੀਂ ਗਿਆ, ਕੋਈ ਵਰਕਰ, ਸਭ ਵਰਕਰ ਤਿਆਰ ਬਰ ਤਿਆਰ ਖੜੇ ਨੇ, Aman Arora ਜੀ ਦੇ welcome ਲਈ ਖੜੇ ਨੇ ਔਰ ਲੋਕ ਸਾਰੇ ਵਰਕਰਾਂ 'ਚ ਉਤਸ਼ਾਹ ਦੇਖੋ ਕਿੰਨਾ ਤੁਸੀਂ।
ਧੰਨਵਾਦ ਜੀ।
ਬਸ।